ਤਾਂ ਵੀ ਗੱਲ ਸਪੋਰਟ ਕਰਨਾ ਆਇਆ ਮੈਡਮ ਅਗੜਾ ਪਤਾ ਉਹਦਾ ਪਾਰਟੀਆਂ ਦਾ ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਬਿਆਤ ਲਈ ਬੁਲਾਇਆ ਸੀ ਤੇ ਦਰਖਾਸਤ ਦੇ ਸੰਬੰਧ ਵਿੱਚ ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ ਉਹ ਇੱਕ ਗੁਜਰਾ ਆਪਣੇ ਹੱਥ ਪਾਈ ਹੋਣ ਲੱਗਿਆ ਪੰਜੇ ਵਾਰ ਛਡਾਉ ਲੱਗਾ ਤੇ ਉਹਨੇ ਮੇਰੇ ਉਹਨੂੰ ਬੈਚਡਾਉ ਲੱਗਾ ਇਹ ਅਗਿਆਗਿ ਇਹ ਇਹਦੇ ਤਫਖ ਦੇ ਵੱਜ ਗਿਆ ਇਹ ਕਹਿੰਦੇ ਜਾਣਬੁੱਝ ਕੇ ਮਾਰੀ ਇਹਨਾਂ ਚ ਪੇੜ ਮਾਰੇ ਮਾਰਤੀ ਅਸੀਂ ਅਸੀਂ ਜਾਣਬੁੱਝ ਕੇ ਚਪੇੜ ਮਾਰੀ ਹੈ ਜੀ ਜੀ ਜਾਣਬੁੱਝ ਕੇ ਚਪੇੜ ਮਾਰੀ ਹੈ ਕੈਮਰੇ ਦੀ ਵੀਡੀਓ ਸਾਰੇ ਸਾਹਮਣੇ ਇਹਨਾਂ ਨੇ ਮੇਰੇ ਚਪੇੜ ਮਾਰੀ ਉਸ ਤੋਂ ਆਪਣਾ ਬਚਾਅ ਕਰਨ ਵੇ ਮੇਰੇ ਮੂੰਹ ਤੇ ਨਿਸ਼ਾਨ ਪਿਆ ਆਪਣਾ ਬਚਾਅ ਕਰਨ ਦੇ ਬਾਅਦ ਵਿੱਚ ਇਹਨਾਂ ਨੇ ਮਾਰੀ ਹੈ ਕਿਹੜਾ ਨਿਸ਼ਾਨਾ ਵੇ ਪਾਜੀ ਮੇਰੀ ਗੱਲ ਸੁਣੋ ਜੇ ਮੈਂ ਝੂਠ ਬੋਲਦੀ ਆ ਨਾ ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਤੇ ਬਰਾਬਰ ਚਪੇੜ ਮਾਰੀ ਕਿਉਂਕਿ ਇਹਨਾਂ ਨੇ ਲੇਡਿਸ ਤੇ ਮਾਰੀ ਹੈ ਮੇਰਾ ਨਾਮ ਮੋਨਿਕਾ ਤ ਦੀ ਭਾਜੀ ਕੀ ਮਸਲਾ ਹੋਇਆ ਜੀ ਮਸਲਾ ਭਾਜੀ ਹੋਇਆ ਸਾਡਾ ਕਿਸੇ ਨੇ ਪੈਸੇ ਦਾ ਲੈਣ ਦੇਣ ਸੀ ਅਸੀਂ ਉਹਨਾਂ ਕੋਲ ਸਮਾਨ ਲਿਆ ਸੀ ਉਸ ਉਹਨਾਂ ਨੇ ਸਾਡੀ ਦੁਕਾਨ ਦੇ ਆ ਕੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਦ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ 250 ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਤੇ ਮੇਰੇ ਹਸਬੰਦ ਨੂੰ ਅੰਦਰ ਕਰਨ ਲੱਗੇ ਸੀ ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ ਹੂੰ ਤਾਂ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦਨਾਂ ਚਪੇੜ ਮਾਰੀ ਤਾਂ ਸਾਰੇ ਜਣੇ ਕਹਿੰਦੇ ਕੋਈ ਨਹੀਂ ਤੁਸੀਂ ਸਮਝਾ ਦਿੰਦੇ ਆ ਗਲਤੀ ਹੋ ਗਈ ਇਹਨਾਂ ਕੋ ਗਲਤੀ ਹੋ ਗਈ ਅਸੀਂ ਇੱਥੇ ਆ ਕੇ ਨਹੀਂ ਤੁਹਾਡੀ ਮੂਹਤੇ ਕਿੰਨੇ ਮਾਰੀ ਚਪੇੜ ਕਿੰਨੇ ਮਾਰੀ ਕੀ ਹੋ ਰਿਹਾ ਸੀ ਉਦੋਂ ਰਾਜੀਨਾਮਾ ਹੋ ਰਿਹਾ ਸੀ ਰਾਜੀਨਾਮਾ ਹੋ ਰਿਹਾ ਸੀ ਰਿਪੋਰਟ ਲਿਖ ਰਹੇ ਸੀ ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ ਤੁਸੀਂ ਇੱਥੇ ਜਾਓ ਮੈਂ ਕਿਹਾ ਕਿਉਂ ਇੱਥੇ ਰੱਖਣਾ ਸਾਨੂੰ ਜਾਣ ਦੋ ਤੇ ਕੀ ਕਹਿੰਦੇ ਨਹੀਂ ਜਾਣ ਦੇਣਾ ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ ਕਿੰਨੇ ਮਾਰੀ ਰਜਿੰਦਰ ਕੁਮਾਰ ਕੀ ਹੋ ਗਿਆ ਸੀ ਐਸਆਈ ਐਸਆਈ ਹਾਂ ਸਰ ਜੀ ਤਾਂ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ ਇਹਨਾਂ ਤੇ ਆ ਪਰਚਾ ਠੋਕੋ ਤੇ ਇਹਨਾਂ ਤੇ ਆ ਪਰਚਾ ਠੋਕੋ ਜਦੋਂ ਰਾਈ ਨਵਾਂ ਆ ਰਸੀ ਕੋਈ ਮਹਿਲਾ ਪੁਲਿਸ ਤੁਹਾਡੇ ਲੱਗੇ ਹੈਗੀ ਨਹੀਂ ਕੋਈ ਮਹਿਲਾ ਪੁਲਿਸ ਲੱਗੇ ਨਹੀਂ ਹੈਗੀ ਸੀਗੀ ਅਗਰ ਲੇਡੀਜ਼ ਪੁਲਿਸ ਜੇ ਮੇਰੀ ਗਲਤੀ ਸੀ ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦਿਨ ਵੀ ਮਚਾਰ ਖਾ ਲੈਣੀ ਸੀ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦਣਾ ਵਾ ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ ਹਾਂਜੀ ਭਾਜੀ ਲੋਕ ਤਾਂ ਥਾਣੇ ਦੇ ਵਿੱਚ ਵੀ ਸੇ